ਉਦੋਂ ਕਹਿੰਦੇ ਫਿਰ ਉਹ ਰਾਣੀ ਤੋਂ ਕਿਤੇ ਧੋਖੇ ਨਾਲ ਹੱਡੀ, ਬੰਦੇ ਦੀ ਹੱਡੀ 'ਚ ਡਿੱਗ ਪਈ, ਘੋੜੇ ਦੀ ਹੱਡੀ। ਜਿਹੜੇ ਕੋਈ ਵਿਦਮਾਨ ਨੇ ਨਾ ਪੁਰਾਣੇ, ਜਿਹੜੇ ਤੋਂ ਮਰਜ਼ੀ ਵੀਡੀਓ ਕਰਕੇ ਪੁੱਛ ਲਿਓ, ਇੱਕ ਹੱਡੀ ਘੋੜੇ ਦੀ ਆ ਬੰਦੇ 'ਚ।
ਅੱਛਾ।
ਉਹ ਭਾਈ ਜਦੋਂ ਹੱਡੀ ਡਿੱਗੀ, ਉਹ ਜਦੋਂ ਮਾਰਿਆ ਉਹਨੇ ਸਿੱਟਾ, ਨਾ ਤਾਂ ਪੰਡਤ ਬੈਠਾ ਹੋਗਾ ਨਾ ਘੋੜਾ। ਕਹਿੰਦਾ, ਹਾਂ, ਬੜੇ ਸੁੱਤੇ ਤੀ। ਕਹਿੰਦਾ, ਸੁੱਤੇ ਤਾਂ ਮੈਂ ਵੀ ਤੀ, ਖਾਸਾ ਚਿਰ ਸੌਂ ਗਿਆ ਤੀ। ਪਰ ਕਹਿੰਦਾ, ਪੰਡਤਾ ਫੜ ਫੁੱਲ, ਸਾਵਾਂ ਵਿਕਰਮਾਜੀਤ ਆ, ਜਦੋਂ ਮਰਜ਼ੀ ਆ ਜੀਂ ਮੇਰੇ ਘਰੇ। ਕਹਿੰਦਾ, ਫਿਰ ਓਦੇ ਨਾ ਕਿਹਾ ਤੈਂ? ਕਹਿੰਦਾ, ਤੇਰਾ ਦਿਲ ਖੁਸ਼ ਕਰਨਾ ਤੀ। ਤੈਨੂੰ ਕੀ ਯਕੀਨ ਆਉਂਦਾ ਵੀ ਵਿਕਰਮਾਜੀਤ ਹੈਗਾ ਕਿ ਨਾ ਹੈਗਾ? ਤੇ ਕਹਿੰਦਾ ਉਹ ਪੰਡਤ ਦੇ ਇੱਕ ਫੁੱਲ ਖਾਤਰ ਉਹਨੇ ਹੱਥ ਪੈਰ ਵਢਾ ਕੇ ਗੰਦੇ ਨਾਲੇ 'ਚ ਪਿਆ ਰਿਹਾ। ਕਹਿੰਦਾ, ਜੇ ਤਾਂ ਉਹੋ ਜਿਹਾ ਰਾਜਾ ਬਣ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀਂ, ਨਹੀਂ ਧਰੀਂ ਨਾ। ਪਹਿਲੇ ਪਾਵੇ ਦਾ ਜਵਾਬ ਆ ਇਹ। ਹੁਣ ਦੂਜੇ ਪਾਵੇ ਦਾ ਸੁਣ ਲੈ। ਦੂਜਾ ਪਾਵਾ ਬੋਲਦਾ ਉਹਨੂੰ, ਕਹਿੰਦਾ, ਜੇ ਸਾਡੇ ਤੇ ਪੈਰ ਧਰੇਗਾ, ਤੇਰੇ ਕੋਹੜ ਚੱਲ ਜੂ। ਕਹਿੰਦਾ, ਇੱਕ ਜਾਨਵਰਾਂ ਖਾਤਰ ਹੰਸ ਦਾ ਕਾਲ ਕਟਾਇਆ ਤੀ ਰਾਜੇ ਵਿਕਰਮਾਜੀਤ ਨੇ। ਪਾਵਾ ਬੋਲਦਾ ਉਹਨੂੰ ਰਾਜੇ ਨੂੰ, ਕਹਿੰਦਾ, ਜੇ ਤਾਂ ਉਹਦੇ ਵਰਗਾ ਬਣ ਜਾਏਗਾ। ਕਹਿੰਦਾ, ਕੀ ਕਰਿਆ ਉਹਨੇ? ਕਹਿੰਦਾ, ਸੁਣ ਲੈ। ਕਹਿੰਦਾ, ਇੱਕ ਹੰਸਾਂ ਤੇ ਕਾਲ ਪੈ ਗਿਆ ਸੀ, ਸਰੋਵਰ ਸੁੱਕ ਗਏ, ਮੋਤੀ ਮਿਲਣੋਂ ਹਟ ਗਏ। ਹੰਸ ਕਿਹਦੇ ਵਾਸਤੇ ਮੋਤੀ ਚੁਗਦਾ। ਉਹ ਕਹਿੰਦਾ ਫੇਰ? ਕਹਿੰਦਾ ਫਿਰ ਵਿਕਰਮਾਜੀਤ ਰਾਜੇ ਦੇ ਮਹਿਲਾਂ ਜਾ ਡਿੱਗੇ ਭੁੱਖੇ ਮਰਦੇ ਹੋਏ। ਕਹਿੰਦਾ ਵਿਕਰਮਾਜੀਤ ਉਹਨਾਂ ਨੂੰ ਸਵਾ ਮਹੀਨਾ ਮੋਤੀ ਚੁਗਾਉਂਦਾ ਰਿਹਾ, ਹੰਸਾਂ ਨੂੰ ਰਜਾਉਂਦਾ ਰਿਹਾ। ਉਦੋਂ ਬਾਅਦ ਕਹਿੰਦਾ ਫੇਰ, ਕਹਿੰਦਾ ਭਾਈ ਉਹਨੇ ਆਖਿਆ ਵੀ ਜੀ ਸਰੋਵਰ ਭਰ ਗਏ ਹੋਣਗੇ, ਬਾਰਿਸ਼ ਪੈ ਗਈ ਹੂੰ, ਵੀ ਅਸੀਂ ਆਪਦੇ ਵਤਨਾਂ ਨੂੰ ਮੁੜਨਾ। ਕਹਿੰਦਾ ਵਿਕਰਮਾਜੀਤ ਨੇ ਕਿਹਾ ਤੀ ਮੇਰਾ ਜਸ ਨਾ ਗਾਇਓ। ਕਹਿੰਦਾ ਜਿਹਦਾ ਖਾਈਏ ਫਿਰ ਉਹਦਾ ਗਾਈਏ। ਜਿਹਦਾ ਖਾਂਦਾ ਉਹਦਾ ਜਸ ਗਾਉਣਾ ਪੈਂਦਾ। ਤੇ ਆਪਾਂ ਕੁੱਤੇ ਦੇ ਵੀ ਰੱਸੀ ਪਾ ਲਾ, ਉਹ ਵੀ ਰਾਖੀ ਦੇਊਗਾ ਜਦੋਂ ਰੋਟੀ ਪਾਵਾਂਗੇ। ਉਹ ਕਹਿੰਦਾ ਜਿਹਦਾ ਖਾਈਏ ਉਹਦਾ ਜਸ ਗਾਈਏ। ਫਿਰ ਕਹਿੰਦਾ ਭਾਈ ਹੰਸ ਉੱਡੇ ਜਾਂਦੇ ਨੇ, ਮੈਂ ਕਰਦੇ ਆਂਦੇ ਨੇ, ਧੰਨ ਵਿਕਰਮਾਜੀਤ ਜੀ ਨੇ ਸਾਡਾ ਕਾਲ ਕਟਾਇਆ। ਇੱਕ ਰਾਜਾ ਮੰਨ ਕੇ ਚੱਲ ਸਵਾ ਮਣ ਸੋਨਾ ਪੁੰਨ ਕਰਕੇ ਰੋਟੀ ਖਾਂਦਾ ਹੁੰਦਾ। ਉਹਨੇ ਆਖਿਆ ਵੀ ਯਾਰ ਆਪਾਂ ਸਵਾ ਮਣ ਸੋਨਾ ਪੁੰਨ ਕਰਕੇ ਰੋਟੀ ਖਾਂਦੇ, ਜਸ ਤਾਂ ਕੋਈ ਆਪਣਾ ਨਹੀਂ ਗਾਉਂਦਾ। ਇਹ ਕਿੱਡਾ ਕੁ ਧਰਮੀ ਰਾਜਾ ਜਿਹੜਾ ਜਾਨਵਰ ਵੀ ਜਸ ਗਾਈ ਜਾਂਦੇ ਨੇ। ਉਹਨੇ ਭਾਈ ਸਾਂਧਕਿਆਂ ਨੂੰ ਕਹਿੰਦਾ ਵੀ ਜਾਲ ਚੱਕ ਲਓ। ਨਾ ਜਾਲ ਚੱਕ ਲਓ ਵੀ। ਚੱਕ ਲਿਆ। ਕਹਿੰਦਾ ਜਾਲ ਚੱਕ ਲਓ, ਸਾਰੇ ਜਿੰਨੇ ਵੀ ਮਨ ਹੰਸ ਨੇ ਸਾਰੇ ਫਾਹ ਲਏ। ਜਾਲ ਸਿੱਟ ਸਿੱਟ ਫਾਹ ਲਏ ਭਾਈ। ਕਹਿੰਦਾ ਐਂ ਕਰ, ਜੇ ਤੁਹਾਡਾ ਰਾਜਾ ਐਡਾ ਧਰਮੀ ਆ, ਸਾਨੂੰ ਛਡਾ ਲੈ ਸਾਨੂੰ। ਉਹ ਕਹਿੰਦਾ ਜੀ ਉਹਨੂੰ ਕੀ ਪਤਾ ਲੱਗੂ ਵੀ ਹੰਸ ਫੜੇ ਸਾਡੇ। ਕਹਿੰਦਾ ਜਰਾ ਇੱਕ ਹੰਸ ਛੱਡਤਾ। ਕਹਿੰਦਾ ਇੱਥੇ ਹੀ ਮੁੜ ਕੇ ਆਈਂ, ਤੇਰੇ ਆਏ ਬਿਨਾਂ ਨਹੀਂ ਇਹਨਾਂ ਨੂੰ ਮੈਂ ਛੱਡਦਾ। ਕਹਿੰਦਾ ਚੰਗਾ। ਹੰਸ ਛੱਡਤਾ ਉਹਨਾਂ ਨੇ ਭਾਈ। ਛੱਡ ਕੇ ਹੰਸ ਉਹਨੂੰ ਕਹਿੰਦਾ ਭਾਈ, ਇੱਥੇ ਹੀ ਮੁੜ ਕੇ ਆਉਣਾ ਹੈ, ਕਿਤੇ ਹੋਰ ਨਾ ਵਗ ਜੀਂ। ਕਹਿੰਦਾ ਨਾ ਜੀ, ਮੈਂ ਨਹੀਂ ਜਾਂਦਾ ਹੋਰ ਕਿਤੇ। ਆ ਗਿਆ ਭਾਈ। ਆ ਕੇ ਜਦੋਂ ਉਹ ਬਹਿ ਗਿਆ, ਉਹ ਕਹਿੰਦਾ ਭਾਈ ਤੇਰੇ ਨਾਲ ਦੇ ਵਗ ਗਏ ਸਾਰੇ, ਵੀ ਤੇਰੇ ਨਾਲ ਦੇ ਵਗ ਗਏ। ਉਹ ਕਹਿੰਦਾ ਜੀ ਮੇਰੇ ਨਾਲ ਦੇ ਤਾਂ ਵਗ ਗਏ, ਮੈਂ ਉਹਨਾਂ ਚੋਂ ਹੀ ਆਇਆ। ਵੀ ਐਂ ਕਰਕੇ ਆਹ ਗੱਲ ਹੈ।
ਉਹ ਕਹਿੰਦਾ, ਭਾਈ ਫਿਰ ਚੱਲ, ਕਹਿੰਦਾ ਉੱਥੇ ਨੂੰ ਮੈਂ ਆਉਣਾ ਛਡਾਉਣ ਤੈਨੂੰ, ਛੁਡਾ ਕੇ ਲਿਆਊਂ। ਕਹਿੰਦਾ ਤੁਹਾਨੂੰ ਮੈਂ ਆਖਿਆ ਤੀ ਨਾ ਵੀ ਮੇਰਾ ਜਸ ਨਾ ਗਾਇਓ। ਕਹਿੰਦਾ ਤੁਸੀਂ ਕਿਉਂ ਗਾਇਆ ਜਸ ਮੇਰਾ? ਕਹਿੰਦਾ ਜੀ ਇਹ ਸਾਥੋਂ ਤਾਂ ਗਾਇਆ ਗਿਆ ਫਿਰ। ਕਹਿੰਦਾ ਚੱਲ ਫਿਰ ਉੱਥੇ ਨੂੰ ਮੈਂ ਆਉਣਾ। ਵਿਕਰਮਾਜੀਤ ਨੇ ਆ ਕੇ ਪਤਾ ਲੈਤਾ ਵੀ ਇਹ 1.25 ਮਣ ਸਿਉਣਾ ਕਿੱਥੋਂ ਲਿਆਉਂਦਾ ਰੋਜ਼ ਪੁੰਨ ਕਰਨ ਖਾਤਰ। ਉਹ ਕਿੱਥੋਂ ਲਿਆਉਂਦਾ ਸੀ? ਇੱਕ ਸਾਧ ਬੈਠਾ ਸੀ ਰੋਹੀ 'ਚ, ਉਹ ਬੰਦਾ ਖਾਂਦਾ ਸੀ ਰੋਜ਼ ਦਾ, ਉਸੇ ਬੋਟੀ ਤੋਂ ਸੁਰਜੀਤ ਕਰ ਦਿੰਦਾ ਸੀ ਅਗਲੇ ਨੂੰ। ਉਹ ਬਾਹਰ ਰਾਜਾ ਜਾਂਦਾ, ਤੇਲ ਦੇ ਕੜਾਹੇ 'ਚ ਮਾਰਦਾ ਛਾਲ, ਉਹ ਰਿੱਝ ਜਾਂਦਾ। ਉਹਨੂੰ ਸਾਧ ਖਾ ਲੈਂਦਾ, ਬਾਕੀ ਬੋਟੀ ਰੱਖ ਲੈਂਦਾ, ਉਹ ਤੋਂ ਸੁਰਜੀਤ ਕਰਕੇ ਉਹਨੂੰ ਡੰਡਾ ਝੋਲੀ ਝਾੜ ਦਿੰਦਾ। ਉਹ 1.25 ਮਣ ਸੋਨਾ ਡਿੱਗ ਪੈਂਦਾ। ਚੱਲੀ ਗਿਆ ਕੰਮ ਇਹ। ਉਹਨੇ ਕੀ ਕਰਿਆ ਭਾਈ, ਨਾਈ ਕੋਲੇ ਵਗ ਗਿਆ। ਨਾਈ ਨੂੰ ਕਹਿੰਦਾ ਵੀ ਐਂ ਕਰ, ਇੰਨੇ ਵਜੇ ਆਪਦੇ ਉਸਤਰੇ ਬਲੇਟ ਲੈ ਕੇ ਮੇਰੇ ਕੋਲੇ ਪਹੁੰਚ ਜੀਂ। ਕਹਿੰਦਾ ਚੰਗਾ ਜੀ। ਉਧਰੋਂ ਜਿਹੜੀ ਮਾਲਣ ਤੀ, ਜਿਹੜੀ ਮਾਲਣ ਸੀਗੀ, ਉਹਨੂੰ ਕਹਿੰਦਾ ਭਾਈ ਐਂ ਕਰ, ਕੂੰਡੇ ਘੋਟੇ ਲਿਆ ਦੋ। ਕਹਿੰਦੀ ਚੰਗਾ। ਉਹਨੇ ਕੂੰਡੇ ਘੋਟੇ ਲਿਆਂਦੇ ਭਾਈ। ਕੂੰਡੇ ਘੋਟੇ ਲਿਆ ਕੇ ਕਹਿੰਦਾ ਆਹ ਚੱਕ ਮੋਹਰਾਂ, ਜਿੰਨੇ ਵੀ ਸਬਜ਼ੀ 'ਚ ਮਸਾਲੇ ਪੈਂਦੇ ਨੇ ਸਾਰੇ ਲਿਆ। ਨੂਣ ਮਿਰਚ ਮਸਾਲੇ ਸਭ ਲਿਆ। ਲਿਆਂਦੇ। ਕਹਿੰਦਾ ਲੈ ਹੁਣ ਤੂੰ ਪੈ ਜਾ, ਜਦੋਂ ਮੈਂ ਤੈਨੂੰ ਆਖਿਆ ਉਦੋਂ ਉੱਠ ਖੜ੍ਹੀਂ। ਉਹ ਜਾਂਦਾ ਸੀ ਪਹਿਰ ਰਾਤੋਂ ਰਾਜਾ, ਡੰਡਾ ਝੋਲੀ ਚੜ੍ਹਾਉਣ, ਜਿਹੜਾ 1.25 ਮਣ ਸਿਉਣਾ ਪੁੰਨ ਕਰਦਾ ਸੀ। ਉਹਨੇ ਭਾਈ ਨਾਈ ਨੂੰ ਕਹਿੰਦਾ ਵੀ ਐਂ ਕਰ, ਸਾਰੇ ਸਰੀਰ ਤੇ ਮੇਰੇ ਪੱਸ ਲਾ ਦੇ। ਵਿਕਰਮਾਜੀਤ ਕਹਿੰਦਾ। ਉਹ ਕਹਿੰਦਾ ਜੇ ਪੱਸ ਕਿਉਂ ਲਵਾਉਣਾ? ਕਹਿੰਦਾ ਤੈਂ ਕੀ ਲੈਣਾ, ਲਾ ਦੇ। ਉਹਨੇ ਲਾ ਤੇ। ਜਿਹੜੇ ਹੁਣ ਮਸਾਲੇ ਰਗੜੇ ਪਏ ਤੇ ਕੂੰਡੇ ਭਰੇ, ਬੁੜ੍ਹੀ ਨੂੰ ਕਹਿੰਦਾ ਵੀ ਲੈ ਉੱਠ ਖੜ੍ਹ, ਹੁਣ ਮੇਰੇ ਸਾਰੇ ਪਿੰਡੇ ਤੇ ਮਲ ਦੇ। ਮਲ ਤੇ। ਉਹ ਤਾਂ ਹੋਰ ਰਾਹ ਵਗ ਗਿਆ ਰਾਜਾ, ਵਿਕਰਮਾਜੀਤ ਪਹਿਲਾਂ ਹੀ ਜਾ ਕੇ ਵਿੱਚ ਮਾਰੀ ਛਾਲ ਉਹਦੇ ਕੜਾਹੇ ਦੇ। ਹੁਣ ਅੱਗੇ ਤਾਂ ਉਹ ਜਾਂਦਾ ਸੀ ਫਿਕਲਾ ਮੀਟ ਖਾਂਦਾ ਸੀ। ਹੁਣ ਨੂਣ ਮਿਰਚ ਲੱਗਿਆ ਹੋਇਆ ਕਰਾਰਾ। ਉਹ ਕਹਿੰਦਾ ਵੀ ਹਾਂ, ਲਾੜਾ ਯਾਰ ਆਇਆ। ਇੱਕ ਬੋਟੀ ਪਰਾਂ ਕੱਢਤੀ ਉਹਨੇ। ਉਹਦੇ ਤਾਂ ਮੀਂ ਜਲਦਾ ਛਿੱਟਾ ਮਾਰਿਆ, ਵਿਕਰਮਾਜੀਤ ਬੈਠਾ ਹੋ ਗਿਆ। ਕਹਿੰਦਾ ਅੱਜ ਬੜਾ ਸਵਾਦ ਬਣਿਆ ਰਾਜਾ, ਐਂ ਦੱਸ ਕੀ ਮੰਗਦਾ ਮੰਗ। ਕਹਿੰਦਾ ਜੀ ਬਾਚਨ ਦੇ ਦਿਓ। ਕਹਿੰਦਾ ਬਾਚਨ ਤਾਂ ਫਿਰ ਇੱਕ ਦੋ ਤਿੰਨ ਬਾਚਨ ਜਿਹੜਾ ਮਰਜ਼ੀ ਮੰਗ ਲੈ, ਮੰਗੀਂ ਉਹ ਜਿਹੜਾ ਮੇਰੇ ਕੋਲੇ ਹੋਵੇ। ਕਹਿੰਦਾ ਜੀ ਮੈਨੂੰ ਤਾਂ ਫਿਰ ਰੋਜ਼ ਨਹੀਂ ਮੈਥੋਂ ਪਿੰਡਾ ਜਿਹਾ ਫੂਕਿਆ ਜਾਂਦਾ, ਡੰਡਾ ਝੋਲੀ ਦੇ ਦਿਓ। ਜਿਹੜਾ ਝਾੜਦਾ ਹੁੰਦਾ ਉਹ। ਉਹ ਕਹਿੰਦਾ ਭਾਈ ਇਹਦੇ ਸਿਰ ਤੇ ਤਾਂ ਮੈਂ ਸਾਰੀ ਉਮਰ ਰੋਟੀ ਖਾਣੀ ਤੀ, ਪਰ ਤੈਂ ਹੁਣ ਮੰਗ ਲਈ, ਲੈ ਜਾ। ਉਹਨੇ ਡੰਡਾ ਝੋਲੀ ਫੜਾਤੀ। ਹੁਣ ਉਧਰੋਂ ਰਾਜਾ ਜਾਂਦਾ ਭੱਜਿਆ, ਉਹ ਕਹਿੰਦਾ ਛਾਲ ਨਾ ਮਾਰੀਂ। ਕਹਿੰਦਾ ਕਿਉਂ? ਕਹਿੰਦਾ ਲੈ ਗਿਆ ਲੁੱਟ ਕੇ ਹੋਰ ਹੀ ਕੋਈ। ਬਾ ਮੁੜ ਜਾ, ਕਹਿੰਦਾ ਵਾਪਸ। ਮੈਥੋਂ ਸੁਰਜੀਤ ਵੀ ਨਹੀਂ ਹੋਣਾ ਉਹ ਡੰਡਾ ਝੋਲੀ ਬਿਨਾਂ ਹੁਣ ਤੂੰ। ਇਹਦੇ ਛਾਲ ਨਾ ਮਾਰੀਂ। ਉਹ ਭਾਈ ਅਗਲਾ ਮੁੜਿਆ। ਹੁਣ ਜਿਹੜਾ ਘਰੇ ਦੀ ਪਾਈ ਅੱਧੇ ਸੇਰ ਸਿਉਣਾ ਪੁੰਨ ਕਰਕੇ ਰੋਟੀ ਖਾ ਲਈ, ਮਾਰੇ ਰਾਜਾ ਭੁੱਖਾ। ਦੂਜੇ ਤੀਜੇ ਦਿਨ ਭਾਈ ਉਹੀ ਵਿਕਰਮਾਜੀਤ ਬਦਲ ਕੇ ਦੇਹ ਬਣ ਕੇ ਪੰਡਤ ਵਗ ਗਿਆ। ਕਹਿੰਦਾ ਵੀ ਹੱਥ ਦਿਖਾਓ ਹੱਥ। ਹੁਣ ਰਾਜੇ ਨੂੰ ਐਂ ਵੀ ਕੀ ਗੱਲ ਚ ਕੋਈ ਰਾਹ ਪੈ ਜੇ। ਕਹਿੰਦਾ ਜੀ ਮੇਰਾ ਹੱਥ ਦੇਖ ਜਾਓ ਪੰਡਤਾ।
ਕਹਿੰਦਾ ਤੇਰਾ ਹੱਥ ਦੇਖ ਜਾਣਾ ਭਾਈ, ਹੁਣ ਪਤਾ ਤਾਂ ਹੈਗਾ ਈ ਤੀ ਉਹਨੂੰ ਵਿਕਰਮਾਜੀਤ ਨੂੰ ਵੀ ਇੱਥੋਂ ਲਿਆਉਂਦਾ ਸੋਨਾ ਇਹ। ਕਹਿੰਦਾ ਰਾਜਾ ਨਾਲ ਇੱਕ ਗੱਲ ਕਹਾਂ? ਕਹਿੰਦਾ ਹਾਂ ਕਹਿ। ਕਹਿੰਦਾ ਸਾਰਿਆਂ ਨੂੰ ਪਰਾਂ ਕਰ ਦੇ। ਪਰਾਂ ਕਰਤੇ। ਕਹਿੰਦਾ ਤੂੰ 1.25 ਮਣ ਸੋਨਾ ਪੁੰਨ ਕਰਕੇ ਰੋਟੀ ਖਾਂਦਾ ਸੀ? ਕਹਿੰਦਾ ਹਾਂ। ਕਹਿੰਦਾ ਹੁਣ 2 ਦਿਨ ਹੋ ਗਏ ਖਾਧੀ ਨਹੀਂ। ਕਹਿੰਦਾ ਨਾ ਜੀ। ਕਹਿੰਦਾ ਸੋਨਾ ਕਿੱਥੋਂ ਲਿਆਉਂਦਾ ਸੀ? ਕਹਿੰਦਾ ਜੀ ਕਿਤੋਂ ਨਹੀਂ ਤੀ, ਪਹਿਲਾਂ ਤਾਂ ਐਂ ਕਹਿਤਾ। ਕਹਿੰਦਾ ਐਂ ਦੱਸ, ਤੂੰ 1.25 ਮਣ ਸੋਨਾ ਪੁੰਨ ਕਰਦਾ ਰਿਹਾ, ਲਿਆਉਂਦਾ ਕਿੱਥੋਂ ਰਿਹਾ? ਕਹਿੰਦਾ ਜੀ ਮੈਂ ਤਾਂ ਇੱਕ ਸਾਧ ਤੋਂ ਡੰਡਾ ਝੋਲੀ ਚੜ੍ਹਾਉਂਦਾ ਹੁੰਦਾ। ਕਹਿੰਦਾ ਜੇ ਤੈਨੂੰ ਡੰਡਾ ਝੋਲੀ ਮੈਂ ਇੱਥੇ ਦੇ ਦਿਆਂ, ਮੰਨੇ ਵਿਕਰਮਾਜੀਤ ਰਾਜੇ ਨੂੰ? ਕਹਿੰਦਾ ਹਾਂ, ਫੇਰ ਮੰਨ ਜੂ। ਕਹਿੰਦਾ ਫਿਰ ਛੱਡ ਦੇ ਪੰਛੀ। ਕਹਿੰਦਾ ਕਿਉਂ? ਕਹਿੰਦਾ ਸਾਵਾਂ ਵਿਕਰਮਾਜੀਤ ਆ, ਚੱਕ ਡੰਡਾ ਝੋਲਾ। ਤੈਂ ਤਾਂ ਇੱਕ ਦਿਨ ਰੋਜ਼ ਪਿੰਡਾ ਫੂਕਦਾ ਸੀ, ਮੈਂ ਇੱਕ ਦਿਨ ਹੀ ਪੱਸ ਲਾ ਕੇ ਪਿੰਡਾ ਫੂਕਿਆ। ਆ ਚੱਕ, ਕਹਿੰਦਾ ਡੰਡਾ ਝੋਲੀ। ਉਹ ਫਿਰ ਪਾਵਾ ਜਵਾਬ ਦਿੰਦਾ ਦੂਜਾ ਪਾਵਾ। ਕਹਿੰਦਾ ਵਿਕਰਮਾਜੀਤ ਇਹੋ ਜਿਹਾ ਰਾਜਾ ਸੀ, ਇੱਕ ਹੰਸਾਂ ਨੂੰ ਛਡਾਉਣ ਖਾਤਰ ਪੱਸ ਲਵਾ ਕੇ ਕੜਾਹੇ 'ਚ ਉਬਲੇਗਾ ਸੀ। ਜੇ ਤਾਂ ਕਹਿੰਦਾ ਤੂੰ ਉਬਲ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀਂ, ਨਹੀਂ ਧਰੀਂ ਨਾ। ਕਹਿੰਦਾ ਵੀ ਠੀਕ ਹੈ। ਫਿਰ ਤੀਜਾ ਪਾਵਾ ਜਵਾਬ ਦਿੰਦਾ ਵਿਕਰਮਾਜੀਤ ਤਖਤ ਦਾ। ਕਹਿੰਦਾ ਵਿਕਰਮਾਜੀਤ ਰਾਜਾ ਇਹੋ ਜਿਹਾ ਸੀ, ਇੱਕ ਸਮਾਂ ਪੈ ਗਿਆ, ਕਹਿੰਦਾ ਪਸ਼ੂ ਪੰਛੀ ਹਰੇਕ ਚੀਜ਼ ਤੇ ਸਮਾਂ ਆਉਂਦਾ ਹੈ। ਕਹਿੰਦਾ ਸਾਰਿਆਂ ਤੇ ਇਹੋ ਜਿਹੀ ਭੀੜ ਪਈ, ਖਾਣਾ ਦਾਣਾ ਕੁਛ ਵੀ ਨਾ ਮਿਲਿਆ, ਬਰਨਾਂ ਉੱਡਣ ਲੱਗ ਗਈਆਂ। ਵਿਕਰਮਾਜੀਤ ਰਾਜੇ ਦੇ ਕਹਿੰਦਾ ਇੱਕ ਖਜ਼ਾਨਾ ਸੀ ਬਸ। ਖਜ਼ਾਨਾ ਇੱਕ ਸੀ ਵਿਕਰਮਾਜੀਤ ਕੋਲੇ। ਜਦ ਵਿਕਰਮਾਜੀਤ ਉਹਨੂੰ ਖੋਲ੍ਹਦਾ, ਉਹ ਭਰੇ ਦਾ ਭਰਿਆ ਹੁੰਦਾ। ਜਿੰਨੇ ਗਰੀਬ ਗੁਰਬਾ ਲਵੇ ਲਾਉਣੇ ਪਿੰਡਾਂ ਦੇ ਤੀਗੇ, ਜਦੋਂ ਮੀਂਹ ਨਾ ਪਿਆ, ਕਾਲ ਹੀ ਪੈ ਗਿਆ, ਬਰਨੀਂ ਉੱਡਣ ਲੱਗ ਗਈਆਂ। ਜ਼ਿਮੀਂਦਾਰ ਵੀ ਉਹੀ ਬਣ ਗਏ, ਗਰੀਬ ਵੀ ਉਹੀ ਬਣ ਗਏ ਫਿਰ ਤਾਂ। ਕਹਿੰਦੇ ਵੀ ਹੁਣ ਕਿਵੇਂ ਕਰੀਏ? ਲਵੇ ਲਾਉਣੇ ਸ਼ਹਿਰਾਂ ਦੇ ਰਾਜੇ ਵੀ ਕਹਿੰਦੇ ਵੀ ਕਿਵੇਂ ਕਰੀਏ? ਖਜ਼ਾਨੇ ਖਾਲੀ ਹੋ ਗਏ। ਉਹ ਇੱਕ ਰਾਜਾ ਸਿਆਣਾ ਤੇ ਸਮਝਦਾਰ ਸੀ। ਉਹ ਕਹਿੰਦਾ ਓਏ ਆਪਣਾ ਵਕਤ ਕੌਣ ਲੰਘਾ ਸਕਦਾ, ਕੱਲਾ ਵਿਕਰਮਾਜੀਤ ਰਾਜਾ ਲੰਘਾ ਸਕਦਾ। ਕਹਿੰਦਾ ਕਿਵੇਂ? ਕਹਿੰਦਾ ਉਹ ਇੱਕ ਖਜ਼ਾਨਾ ਰੋਜ਼ ਭਰ ਕੇ ਰੱਖਦਾ ਹੈ। ਕਹਿੰਦਾ ਅੱਛਾ। ਕਹਿੰਦਾ ਜੀ ਉਹ ਫੇਰ ਕੀ ਕਰਿਆ ਉਹਨੇ? ਕਹਿੰਦਾ ਉਹਨੇ ਕੀ ਕਰਿਆ, ਤੇ ਵਿਕਰਮਾਜੀਤ ਕੋਲੇ ਆ ਕੇ ਬਹਿ ਗਏ ਸਾਰੇ ਰਾਜੇ। ਕੋਈ ਆਖੇ ਜੀ ਮੇਰੀ ਇੰਨੀ ਪਰਜਾ ਹੈ, ਕੋਈ ਆਖੇ ਮੇਰੀ ਜੀ ਇੰਨੀ ਪਰਜਾ ਹੈ। ਹੁਣ ਜਦੋਂ ਸ਼ਹਿਰ ਦਾ ਜਿਹੜਾ ਰਾਜਾ ਹੈ, ਉਹਨੂੰ ਜ਼ਿੰਮੇਵਾਰੀ ਹੁੰਦੀ ਹੈ ਸਾਰੀ ਪਰਜਾ ਦੀ ਉਹਦੀ, ਕੌਣ ਭੁੱਖਾ, ਕੌਣ ਤਿਹਾਇਆ। ਉਹ ਇੱਕ ਰਾਜਾ ਹੋਰ ਆ ਗਿਆ, ਕਹਿੰਦਾ ਜੀ ਮੇਰੀ ਇੰਨੀ ਪਰਜਾ ਹੈ। ਕਹਿੰਦਾ ਵੀ ਮੈਨੂੰ ਐਂ ਦੱਸ ਦਿਓ, ਖਜ਼ਾਨਾ ਮੇਰੇ ਕੋਲ ਇੱਕ ਹੈ, ਸਾਰੇ ਵੰਡ ਲਓ, ਜਿੰਨਾ ਟਾਈਮ ਲੰਘਦਾ ਲੰਘਾ ਲਓ, ਇਤਨੇ ਰੱਬ ਭਲੀ ਕਰੂਗਾ। ਉਹਨੇ ਭਾਈ ਵੰਡ ਲਿਆ। ਇੱਕ ਰਾਜਾ ਸੀ ਹੰਕਾਰੀ ਉਹਨਾਂ ਚੋਂ, ਕਹਿੰਦਾ ਹੰਕਾਰ ਕਰਦਾ ਸੀ। ਉਹ ਤਾਂ ਪਰਾਂ ਖੜ੍ਹਾ ਰਿਹਾ। ਉਹ ਕਹਿੰਦਾ ਭਾਈ ਤੂੰ ਵੀ ਵੰਡ ਲੈ। ਕਹਿੰਦਾ ਜੀ ਮੈਂ ਅੱਜ ਤੱਕ ਨਾ ਬਰਾਬਰ ਦੇ ਸ਼ਰੀਕ ਤੋਂ ਮੈਂ ਕਰਜ਼ਾ ਨਹੀਂ ਲਿੱਤਾ, ਐਡੀ ਉਮਰ ਹੋ ਗਈ। ਉਹ ਕਹਿੰਦਾ ਪਰਜਾ ਮਾਰਨਾ ਹੈਗਾ ਭੁੱਖੀ, ਪਰਜਾ ਖਾਤਰ ਲੈਣਾ ਤੈਂ, ਆਪਦੀ ਖਾਤਰ ਨਹੀਂ ਲੈਣਾ, ਲੈ ਲੈ। ਕਹਿੰਦਾ ਜੀ ਉਹਨੇ ਵਿਕਰਮਾਜੀਤ ਦੇ ਆਖੇ ਨਹੀਂ ਲੱਗਿਆ, ਉਹ ਬਚਨ ਮੋੜਤਾ ਉਹਨੇ। ਕਹਿੰਦਾ ਫਿਰ ਵਿਕਰਮਾਜੀਤ ਨੂੰ ਕੀ ਕਰਨਾ ਪਿਆ?
ਕਹਿੰਦਾ ਸਾਰੇ ਲੈ ਗਏ। ਵਿਕਰਮਾਜੀਤ ਨੇ ਜਦੋਂ ਖਜ਼ਾਨਾ ਖੋਲ੍ਹਿਆ ਕਰੇ, ਫੇਰ ਭਰ ਜਾ ਕਰੇ, ਫੇਰ ਲੈ ਜਾ ਕਰਨ। 12 ਸਾਲ ਲੰਘਾਏ। ਸੱਤ ਰਾਜਿਆਂ ਦੀ ਪਰਜਾ ਤੇ ਅੱਠਵਾਂ ਰਾਜਾ ਨਾ ਆਇਆ ਮੁੜ ਕੇ। ਜਦੋਂ ਪਰਜਾ ਜਮਾਂ ਮੰਜਾਂ 'ਚ ਰਹਿਣ ਲੱਗ ਗਈ, ਭੁੱਖੀ ਮਰ ਕੇ ਜਾਨ ਨਿਕਲਣ ਲੱਗ ਗਈ, ਫੇਰ ਵਿਕਰਮਾਜੀਤ ਰਾਜਾ ਆਪ ਉੱਠ ਕੇ ਗਿਆ ਉਹਦੇ ਘਰੇ। ਕਹਿੰਦਾ, ਐਂ ਕਰ, ਤੂੰ ਤਾਂ ਮੇਰੇ ਘਰੋਂ ਕਰਜ਼ਾ ਨਹੀਂ ਲੈ ਸਕਦਾ, ਮੈਨੂੰ ਦੇ ਦੇ। ਕਹਿੰਦਾ, ਕਿਵੇਂ? ਕਹਿੰਦਾ, ਤੂੰ ਮੈਨੂੰ ਆਵਦੀ ਪਰਜਾ ਦੇ ਦੇ। ਇਹਨਾਂ ਦਾ ਕੀ ਕਸੂਰ ਆ ਗਰੀਬਾਂ ਦਾ? ਤੂੰ ਨਹੀਂ ਮੈਥੋਂ ਖਜ਼ਾਨਾ ਲਿਆਉਣਾ, ਬੇਸ਼ੱਕ ਨਾ ਲਿਆ ਯਾਰ, ਪਰ ਤੂੰ ਮੈਨੂੰ ਪਰਜਾ ਦੇ। ਕਹਿੰਦਾ, ਉਹ ਪਤਾ ਹਿੰਡੀ ਰਾਜਾ ਕਿਹੋ ਜਿਹਾ ਸੀ? ਉਹਨੇ ਪਰਜਾ ਨੂੰ ਵੀ ਨਾਂਹ ਕਰਤੀ ਵਿਕਰਮਾਜੀਤ ਨੇ, ਵੀ ਮੈਂ ਨਹੀਂ ਪਰਜਾ ਦਿੰਦਾ। ਕਹਿੰਦਾ ਫਿਰ ਵਿਕਰਮਾਜੀਤ ਜਦੋਂ ਸ਼ਹਿਰ ਵਿੱਚ ਗਿਆ, ਮੁੜਿਆ ਆਉਂਦਾ ਹੈ। ਹਰੇਕ ਘਰੇ ਹੈਕਲਾਪ ਹੈਕਲਾਪ ਹੁੰਦੀ ਹੈ। ਕੋਈ ਜਦੋਂ ਵਿੱਚ ਜਾਨਾਂ ਹੀ ਨਿਕਲਣ ਲੱਗੀਆਂ ਭੁੱਖਾਂ ਦੀਆਂ। ਵਿਕਰਮਾਜੀਤ ਨੇ ਸੋਚਿਆ ਵੀ ਹੁਣ ਕੀ ਹੱਲ ਹੋਣਾ ਚਾਹੀਦਾ। ਕਹਿੰਦਾ ਫਿਰ ਵਿਕਰਮਾਜੀਤ ਨੇ ਇੱਕ ਲੱਤ ਤੇ ਖੜ੍ਹ ਕੇ 48 ਘੰਟੇ ਇੱਕ ਪੈਰ ਤੇ ਖੜ੍ਹ ਕੇ ਰੱਬ ਨੂੰ ਧਿਆਇਆ ਤਾਂ ਰੱਬ ਨੇ ਬਾਰਸ ਪਾਈ। ਕਹਿੰਦਾ ਉਹ ਸ਼ਹਿਰ ਦੇ ਉੱਤੇ ਬਾਰਸ ਪਈ, ਜਿਹੜਾ ਰਾਜਾ ਘਮੰਡੂ ਤੀ, ਉਹਦਾ ਘਮੰਡ ਭੰਨਿਆ ਉੱਥੇ ਫਿਰ। ਕਹਿੰਦਾ ਦੇਖ, ਵਿਕਰਮਾਜੀਤ ਰਾਜੇ ਨੇ ਕਿਸੇ ਦੀ ਪਰਜਾ ਖਾਤਰ 48 ਘੰਟੇ ਇੱਕ ਲੱਤ ਤੇ ਖੜ੍ਹ ਕੇ ਬਾਰਸ ਲੈ ਲਈ ਤੀ ਮਾਲਕ ਤੋਂ। ਜੇ ਤਾਂ ਉਹੋ ਜਿਹਾ ਬਣ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀਂ, ਤੇਰੇ ਕੋਹੜ ਚੱਲ ਜੂ।